ਅਕਾਲੀ ਦਲ ਦੇ ਨਾਲ ਗਠਜੋੜ ਨੂੰ ਲੈ ਕੇ ਪੰਜਾਬ BJP ਦੇ ਵਿੱਚ ਵੱਖੋ ਵੱਖਰੇ ਸੁਰ। ਕਾਰਜਕਾਰੀ ਪ੍ਰਧਾਨ Ashwani Sharma ਬੋਲੇ, 2027 ਦੇ ਵਿੱਚ ਇਕੱਲਿਆਂ ਹੀ ਲੜਾਂਗੇ ਚੋਣ। ਸੁਨੀਲ ਜਾਖੜ ਨੇ BJP shiromani akali dal ਗਠਜੋੜ ਦੀ ਕੀਤੀ ਸੀ ਵਕਾਲਤ। ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦਾ ਕੇਸ ਲੜਨ ਦੇ ਉੱਤੇ ਘਿਰੇ ਕਾਂਗਰਸ ਦੇ ਮੁੱਖ ਬੁਲਾਰੇ ਅਰਸ਼ਪ੍ਰੀਤ ਖੜਿਆਲ। BJP ਤੇ ਆਮ ਆਦਮੀ ਪਾਰਟੀ ਨੇ ਚੁੱਕੇ ਸਵਾਲ ਤਾਂ ਖੜਿਆਲ ਦਾ ਜਵਾਬ, ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਦੋਵੇਂ ਵੱਖ-ਵੱਖ। ਜਥੇਦਾਰ ਗੜਗੱਜ ਦੀ ਪੰਜਾਬ ਤੇ ਕੇਂਦਰ ਸਰਕਾਰ ਨੂੰ ਅਪੀਲ, ਕਾਮਾਗਾਟਾ ਮਾਰੂ ਨੂੰ ਕਿਤਾਬਾਂ ਦੇ ਵਿੱਚ ਲਿਖਿਆ ਜਾਵੇ ਗੁਰੂ ਨਾਨਕ ਜਹਾਜ਼। 23 ਜੁਲਾਈ ਨੂੰ ਯਾਦਗਾਰੀ ਦਿਹਾੜੇ ਵਜੋਂ ਸਰਕਾਰੀ ਮਾਨਤਾ ਦੇਣ ਦੀ ਵੀ ਮੰਗ। ਫਿਰੋਜ਼ਪੁਰ ਦੀ ਸਰਹੰਦ ਫੀਡਰ ਨਹਿਰ ਦੇ ਵਿੱਚ ਰੁੜੇ ਪਰਿਵਾਰ ਦੇ ਚਾਰ ਜੀ, ਲੋਕਾਂ ਨੇ ਪਤੀ ਪਤਨੀ ਨੂੰ ਕੀਤਾ ਰੈਸਕਿਊ। ਦੋ ਮਾਸੂਮ ਬੱਚਿਆਂ ਦੀ ਭਾਲ ਜਾਰੀ। ਪੁਲ ਤੇ ਗ੍ਰਿਲ ਨਾ ਲੱਗੀ ਹੋਣ ਕਰਕੇ ਵਾਪਰਿਆ ਹਾਦਸਾ। 1993 ਦੇ ਫੇਕ ਐਨਕਾਊਂਟਰ ਕੇਸ ਦੇ ਵਿੱਚ 32 ਸਾਲ ਬਾਅਦ ਫੈਸਲਾ। ਮੋਹਾਲੀ ਦੀ ਸੀਬੀਆਈ ਕੋਰਟ ਨੇ ਰਿਟਾਇਰਡ ਐਸਪੀ ਪਰਮਜੀਤ ਸਿੰਘ ਨੂੰ ਸੁਣਾਈ 10 ਸਾਲ ਦੀ ਸਜ਼ਾ। ਤਿੰਨ ਪੁਲਿਸ ਮੁਲਾਜ਼ਮ ਕੀਤੇ ਬਰੀ। ਪਰਿਵਾਰ ਨੇ ਫੈਸਲੇ ਤੇ ਜਤਾਈ ਨਾਖੁਸ਼ੀ। ਅਮਰਿੰਦਰ ਗਿੱਲ ਦੀ ਚੱਲ ਮੇਰਾ ਪੁੱਤ 4 ਨੂੰ ਅੱਜ ਤੱਕ ਸੈਂਸਰ ਬੋਰਡ ਦੀ ਨਹੀਂ ਮਿਲੀ ਮਨਜ਼ੂਰੀ। ਮੇਕਰਸ ਨੇ 1 ਅਗਸਤ ਰੱਖੀ ਹੈ ਰਿਲੀਜ਼ ਡੇਟ। ਫਿਲਮ ਦੇ ਵਿੱਚ ਪਾਕਿਸਤਾਨੀ ਅਦਾਕਾਰਾਂ ਦੇ ਹੋਣ ਦੀ ਹੈ ਚਰਚਾ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਸਵਾਗਤ ਹੈ। ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ। ਫਰਕ ਤਬ ਪੈਂਦਾ ਹੈ ਲੈ ਕੇ ਜਦੋਂ ਪਾਣੀ ਪਾਣੀ ਜ਼ਿੰਦਗਾਨੀ ਹੋ ਜਾਵੇ, ਪੁਲ ਦੀ ਥਾਂ ਕਿਸੇ ਨੂੰ ਆਪਣੀ ਪਿੱਠ ਤੋਂ ਪਾਣੀ ਜਾਂ ਸੜਕ ਪਾਰ ਕਰਵਾਉਣੀ ਪਵੇ, ਫਿਰ ਫਰਕ ਤਾਂ ਪੈਂਦਾ। ਅੱਜ ਜ਼ਿਕਰ ਉਹਨਾਂ ਖਬਰਾਂ ਦਾ ਹੋਏਗਾ ਜੋ ਸਿੱਧੇ ਤੌਰ ਦੇ ਉੱਤੇ ਤੁਹਾਡੇ ਨਾਲ ਜੁੜੀਆਂ ਹੋਈਆਂ। ਅੱਜ ਜ਼ਿਕਰ ਸਿਆਸਤ ਦਾ ਕਰਾਂਗੇ। 27 ਦੀ ਤਸਵੀਰ ਜਿਹੜੀ ਲੱਗ ਰਹੀ ਸੀ ਕਿ ਬਣ ਗਈ ਅਕਾਲੀ BJP ਵਾਲੀ, ਉਸ ਨੂੰ ਲੈ ਕੇ ਵੀ ਖਬਰ ਹੈ। ਖੈਰ, ਬਹੁਤ ਸਾਰੀਆਂ ਖਬਰਾਂ ਦਾ ਅਸੀਂ ਜ਼ਿਕਰ ਕਰਨਾ, ਪਰ ਸ਼ੁਰੂਆਤ ਕਰਦੇ ਹਾਂ ਕੁਝ ਖਬਰਾਂ ਜਿਨ੍ਹਾਂ ਦੇ ਉੱਤੇ ਨਜ਼ਰ ਹੋਏਗੀ। ਅੱਜ ਗੱਲ ਅਮਰਿੰਦਰ ਗਿੱਲ ਦੀ ਮੂਵੀ ਦੀ ਵੀ, ਜਿਹੜੀ 1 ਅਗਸਤ ਨੂੰ ਰਿਲੀਜ਼ ਹੋਣੀ ਸੀ, ਪਰ ਫਿਲਹਾਲ ਰਿਲੀਜ਼ ਹੁੰਦੀ ਨਜ਼ਰ ਨਹੀਂ ਆ ਰਹੀ। ਅੱਜ ਕੱਲ੍ਹ ਲਾਇਸੈਂਸ ਫੀਸ ਨਾ ਦੇਣ ਦੇ ਉੱਤੇ ਸਾਬਕਾ ਐਮਪੀ ਸਾਹਿਬ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ, ਉਸ ਦੀ ਵੀ ਗੱਲ। ਤੇ ਗੱਲ ਕਿਰਾਏ ਦੇ ਮਕਾਨ ਦੇ ਵਿੱਚ, ਬਹੁਤ ਅਹਿਮ ਖਬਰ ਹੈ, ਕਿਰਾਏ ਦੇ ਮਕਾਨ ਦੇ ਵਿੱਚ ਐਮਬੈਸੀ ਚਲਾਈ ਜਾ ਰਹੀ ਸੀ। ਐਮਬੈਸੀ ਜਿਵੇਂ ਅਮਰੀਕਾ ਦੀ ਐਮਬੈਸੀ ਹੁੰਦੀ ਹੈ, ਜਿਵੇਂ ਕੈਨੇਡਾ ਦੀ ਐਮਬੈਸੀ ਹੈ, ਵੱਖ-ਵੱਖ ਦੇਸ਼ਾਂ ਦੀ ਐਮਬੈਸੀ ਹੈ। ਇਸ ਤਰੀਕੇ ਨਾਲ ਇੱਕ ਦੇਸ਼ ਦੀ ਐਮਬੈਸੀ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਚਲਾਈ ਜਾ ਰਹੀ ਸੀ। ਮਨੁੱਖੀ ਪੁਲ ਦਾ ਵੀ ਮੈਂ ਜ਼ਿਕਰ ਕਰਾਂਗਾ, ਹਸਪਤਾਲ ਦੇ ਅੰਦਰ ਹੋਈ ਮਹਾਭਾਰਤ ਦਾ ਵੀ ਜ਼ਿਕਰ ਹੋਏਗਾ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ, ਸ਼ੁਰੂਆਤ ਵੱਡੀ ਖਬਰ ਦੇ ਨਾਲ ਜੋ ਜੁੜੀ ਹੋਈ ਹੈ ਸਿਆਸਤ ਦੇ ਨਾਲ। ਅਕਾਲੀ ਦਲ ਦੇ ਨਾਲ ਗਠਜੋੜ ਨੂੰ ਲੈ ਕੇ ਪੰਜਾਬ BJP ਦੇ ਆਗੂਆਂ ਦੇ ਸੁਰ ਵੱਖੋ ਵੱਖਰੇ ਨਜ਼ਰ ਆ ਰਹੇ ਨੇ। ਇਨਫੈਕਟ ਪੰਜਾਬ BJP ਦੇ ਦੋ ਵੱਡੇ ਲੀਡਰ, ਇੱਕ ਪ੍ਰਧਾਨ ਤੇ ਇੱਕ ਕਾਰਜਕਾਰੀ ਪ੍ਰਧਾਨ, ਦੋਵਾਂ ਦੀਆਂ ਸਟੇਟਮੈਂਟ ਆਪਸ ਦੇ ਵਿੱਚ ਮੇਲ ਨਹੀਂ ਖਾ ਰਹੀਆਂ। ਪ੍ਰਧਾਨ ਨੇ ਸੁਨੀਲ ਜਾਖੜ, ਕਾਰਜਕਾਰੀ ਪ੍ਰਧਾਨ ਨੇ Ashwani Sharma, ਤੇ ਦੋਵਾਂ ਦੀਆਂ ਸਟੇਟਮੈਂਟ ਆਪਣੇ ਆਪ ਦੇ ਵਿੱਚ ਕੰਟਰਾਡਿਕਟਰੀ ਨੇ, ਯਾਨੀ ਕਿ ਇੱਕ ਰਾਏ ਨਹੀਂ ਹੈ। ਕਾਰਜਕਾਰੀ ਪ੍ਰਧਾਨ Ashwani Sharma ਦੀ ਇਹ ਵੱਡੀ ਸਟੇਟਮੈਂਟ ਆਈ ਹੈ। ਉਹਨਾਂ ਨੇ ਕਿਹਾ ਕਿ ਅਕਾਲੀ BJP ਗਠਜੋੜ ਨਹੀਂ ਹੋਵੇਗਾ, 2027 ਦੇ ਵਿੱਚ ਇਕੱਲੇ ਹੀ ਅਸੀਂ ਇਲੈਕਸ਼ਨ ਲੜਾਂਗੇ। ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਸੁਨੀਲ ਜਾਖੜ ਨੇ ਇੱਕ ਇੰਟਰਵਿਊ ਦੇ ਦੌਰਾਨ ਇਹ ਜ਼ਿਕਰ ਕੀਤਾ ਸੀ ਕਿ BJP shiromani akali dal ਗਠਜੋੜ ਹੋਣਾ ਚਾਹੀਦਾ ਹੈ। ਬੇਸਿਕਲੀ ਉਹ ਵਕਾਲਤ ਕਰਦੇ ਹੋਏ ਨਜ਼ਰ ਆਏ ਸੀ। ਤੇ ਕੁਝ ਦਿਨ ਪਹਿਲਾਂ ਜਾਖੜ ਨੇ ਇੱਕ ਨਿਊਜ਼ਪੇਪਰ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਅਕਾਲੀ BJP ਗਠਜੋੜ ਸਮੇਂ ਦੀ ਜ਼ਰੂਰਤ ਹੈ, ਜਿਸ ਤੇ sukhbir singh badal ਨੇ ਕਿਹਾ ਸੀ ਕਿ ਦੇਖੋ ਅੱਗੇ ਕੀ ਹੁੰਦਾ ਹੈ। ਹਾਲਾਂਕਿ ਸੁਖਬੀਰ ਬਾਦਲ ਨੇ ਨਾ ਤਾਂ ਹਾਂ ਕਿਹਾ ਸੀ ਅਤੇ ਨਾ ਨਾ ਕਿਹਾ ਸੀ, ਪਰ ਹੁਣ Ashwani Sharma ਨਾ ਕਹਿ ਰਹੇ ਨੇ, ਸੁਨੀਲ ਜਾਖੜ ਹਾਂ ਕਹਿ ਰਹੇ ਨੇ, ਤਾਂ ਹਾਂ ਨਾ ਦੇ ਗੇਟ ਦੇ ਵਿੱਚ ਇਹ ਗਠਜੋੜ ਫਿਲਹਾਲ BJP ਦੇ ਅੰਦਰ ਹੀ ਉਲਝਿਆ ਹੋਇਆ ਹੈ, BJP ਦੇ ਬਾਹਰ ਕੀ ਹੁੰਦਾ ਉਹ ਨਹੀਂ ਪਤਾ। ਮੈਂ ਤੁਹਾਨੂੰ ਸੁਨੀਲ ਜਾਖੜ ਦੀ ਉਹ ਸਟੇਟਮੈਂਟ ਵੀ ਦਿਖਾਵਾਂਗਾ ਜੋ ਕੁਝ ਦਿਨ ਪਹਿਲਾਂ ਜਾਖੜ ਦੇ ਵੱਲੋਂ ਦਿੱਤੀ ਗਈ ਹੈ। ਮੇਰੀ ਟੀਮ ਉਸ ਨੂੰ ਤਿਆਰ ਰੱਖੇਗੀ ਕਿ ਸੁਨੀਲ ਜਾਖੜ ਕੀ ਕਹਿ ਰਹੇ ਸੀ ਤੇ ਹੁਣ Ashwani Sharma ਕੀ ਕਹਿ ਰਹੇ ਨੇ। ਹੁਣ ਇਹ ਵੀ ਸਮਝੋ ਕਿ Ashwani Sharma ਤੇ ਸੁਨੀਲ ਜਾਖੜ ਦਾ ਪੰਜਾਬ BJP ਦੇ ਵਿੱਚ ਕੱਦ ਕੀ ਹੈ। ਕੱਦ ਫਿਲਹਾਲ ਇਹ ਹੈ, ਜੇ ਮੈਂ ਬਿਲਕੁਲ ਉਹਨਾਂ ਦੇ ਡੈਜ਼ਿਗਨੇਸ਼ਨ ਦੇ ਤੌਰ ਦੇ ਉੱਤੇ ਜਾਵਾਂ ਤਾਂ ਇੱਕ ਨੰਬਰ ਇਸ ਸਮੇਂ ਸੁਨੀਲ ਜਾਖੜ ਦਾ, ਕਿਉਂਕਿ ਪੰਜਾਬ BJP ਦੇ ਪ੍ਰਧਾਨ ਨੇ, ਪੰਜਾਬ BJP ਦਾ ਮੈਂ ਜ਼ਿਕਰ ਕਰ ਰਿਹਾ। 2 ਨੰਬਰ ਦੇ ਉੱਤੇ ਕਾਰਜਕਾਰੀ ਪ੍ਰਧਾਨ ਆਉਂਦੇ ਨੇ Ashwani Sharma. ਹੁਣ ਅਗਲਾ ਸਵਾਲ ਇਹ ਹੈ ਕਿ ਹਾਈ ਕਮਾਨ ਦੇ ਨਾਲ ਨੇੜਤਾ ਕਿਹਦੀ ਹੈ, ਕਿਉਂਕਿ ਜੇਕਰ ਅਸੀਂ Ashwani Sharma ਦਾ ਜ਼ਿਕਰ ਕਰੀਏ ਤਾਂ ਇਹ ਟਕਸਾਲੀ BJP ਵਾਲੇ ਨਜ਼ਰ ਆਉਂਦੇ ਨੇ। ਸੁਨੀਲ ਜਾਖੜ ਦਾ ਜ਼ਿਕਰ ਕਰੀਏ ਤਾਂ ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਹੀ BJP 'ਚ ਐਂਟਰੀ ਕਰਨ ਵਾਲੇ ਆਗੂ ਨੇ। ਸੁਨੀਲ ਜਾਖੜ ਕਾਂਗਰਸ ਦੇ ਵਿੱਚ ਇੱਕ ਲੰਬੇ ਟਾਈਮ ਤੱਕ ਕਾਂਗਰਸ ਪਰਿਵਾਰ ਦੇ ਤੌਰ ਦੇ ਉੱਤੇ ਜਾਖੜ ਪਰਿਵਾਰ ਨੂੰ ਜਾਣਿਆ ਜਾਂਦਾ ਰਿਹਾ। ਹੁਣ ਸਵਾਲ ਇਹ ਹੈ ਕਿ Ashwani Sharma ਦੀ ਸਟੇਟਮੈਂਟ ਦੇ ਉੱਤੇ ਫੋਕਸ ਕਰੀਏ ਜਾਂ ਫਿਰ ਸੁਨੀਲ ਜਾਖੜ ਦੀ। ਅੱਛਾ, ਜਾਖੜ ਦੀ ਸਟੇਟਮੈਂਟ ਨੂੰ ਇਸ ਕਰਕੇ ਵੀ ਆਪਾਂ ਇੱਕ ਵੱਖਰੀ ਨਜ਼ਰ ਨਾਲ ਦੇਖ ਸਕਦੇ ਹਾਂ ਕਿਉਂਕਿ ਜਾਖੜ ਵਕਾਲਤ ਕਰ ਰਹੇ ਨੇ। ਬੇਸਿਕਲੀ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਹੋਣਾ ਚਾਹੀਦਾ ਅਲਾਈਅੰਸ, ਤਾਂ ਉਹ ਉਸ ਗਠਜੋੜ ਦੀ ਵਕਾਲਤ ਕਰਦੇ ਨਜ਼ਰ ਆਏ। ਜਿਵੇਂ ਬਹੁਤ ਸਾਰੇ ਅਕਾਲੀ ਆਗੂ ਵੀ ਖੁੱਲ੍ਹ ਕੇ ਕਹਿੰਦੇ ਨੇ ਕਿ ਹਾਂ ਗਠਬੰਧਨ ਹੋਣਾ ਚਾਹੀਦਾ, ਪਰ Ashwani Sharma ਸਵਾਲ ਉਹਨਾਂ ਨੂੰ ਵੀ ਸੇਮ ਹੋਇਆ, ਪਰ ਉਹ ਕਿਨਾਰਾ ਕਰ ਗਏ, ਕਹਿੰਦੇ ਨਹੀਂ ਗਠਬੰਧਨ ਨਹੀਂ ਹੋਏਗਾ, ਅਸੀਂ ਇਕੱਲੇ ਇਲੈਕਸ਼ਨ ਲੜਾਂਗੇ। 117 ਸੀਟਾਂ ਦੇ ਉੱਤੇ ਫੁੱਲ ਤਿਆਰੀ ਚੱਲ ਰਹੀ ਹੈ। ਕਾਬਲੇ ਗੌਰ ਇਹ ਵੀ ਹੈ ਕਿ 2022 ਦੇ ਇਲੈਕਸ਼ਨ ਦੇ ਵਿੱਚ ਮੈਂ Ashwani Sharma ਦਾ ਬਿਆਨ ਤੁਹਾਨੂੰ ਸੁਣਾਉਣ ਜਾ ਰਿਹਾ। ਕਾਬਲੇ ਗੌਰ ਹੈ 2022 ਦੇ ਵਿੱਚ ਵੀ ਅਕਾਲੀ BJP ਗਠਜੋੜ ਨਹੀਂ ਸੀ, ਦੋਵੇਂ ਵੱਖੋ ਵੱਖਰੇ ਲੜੇ। ਹਾਲਾਂਕਿ BJP ਨੇ ਪੰਜਾਬ ਲੋਕ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਵਾਲੀ ਤੇ ਇਸ ਦੇ ਨਾਲ ਨਾਲ ਜਿਹੜੀ ਸੁਖਦੇਵ ਸਿੰਘ ਢੀਂਡਸਾ ਦੀ shiromani akali dal ਸੰਯੁਕਤ, ਉਹਨਾਂ ਦੇ ਨਾਲ ਮਿਲ ਕੇ ਇਲੈਕਸ਼ਨ ਲੜਿਆ ਸੀ। ਸੀਟਾਂ ਪੂਰੇ ਪੰਜਾਬ ਦੇ ਵਿੱਚ 2 ਆਈਆਂ।
ਲੋਕਾਂ ਨੇ ਸਾਰਿਆਂ ਨੂੰ ਵੇਖ ਲਿਆ, ਲੋਕਾਂ ਨੇ ਕਾਂਗਰਸ ਦੇਖੀ ਜਾ ਚੁੱਕੀ ਹੈ, ਅਕਾਲੀ ਦਲ ਨੂੰ ਦੇਖ ਲਿਆ ਹੈ। ਤੁਹਾਡੇ ਦਿਮਾਗ 'ਚ ਆਏਗਾ ਕਿ ਅਕਾਲੀ ਦਲ ਨਾਲ ਤੁਹਾਡਾ ਗਠਬੰਧਨ ਸੀ। ਪਰ ਮੈਨੂੰ ਦੱਸੋ, 85 ਤੇ 15 ਦਾ ਕੋਈ ਗਠਬੰਧਨ ਹੁੰਦਾ? ਉਹ ਵੀ ਪੰਜਾਬ ਦੇ ਹਿੱਤ 'ਚ ਅਸੀਂ ਕੀਤਾ ਸੀ, ਕਿਉਂਕਿ ਪੰਜਾਬ ਉਸ ਵੇਲੇ ਆਤੰਕਵਾਦ ਦੇ ਵਿੱਚੋਂ ਬਾਹਰ ਨਿਕਲਿਆ ਸੀ। ਅਸੀਂ ਪੋਲੀਟੀਕਲ ਕਾਸਟ ਦੇ ਆਪਣੀ ਪੋਲੀਟੀਕਲ ਕਾਸਟ ਜਿਹੜੀ ਉਹ ਦਿੱਤੀ ਹੈ, ਲੇਕਿਨ ਪੰਜਾਬ ਦਾ ਅਮਨ ਔਰ ਸ਼ਾਂਤੀ ਪੁਖਤਾ ਕਰਨ ਲਈ ਉਸ ਵੇਲੇ ਕੀਤਾ। ਲੇਕਿਨ ਅੱਜ ਭਾਰਤੀ ਜਨਤਾ ਪਾਰਟੀ 117 ਦੀਆਂ 17 ਸੀਟਾਂ ਤੇ BJP ਚੁਣਾਵੀ ਤਿਆਰੀ 'ਚ ਜੁਟ ਗਈ ਹੈ।
ਤਾਂ Ashwani Sharma ਕਹਿ ਰਹੇ ਨੇ ਕਿ 117 ਦੇ 117 ਸੀਟਾਂ ਦੇ ਉੱਤੇ ਅਸੀਂ ਪੂਰਾ ਫੋਕਸ ਕਰ ਰਹੇ ਹਾਂ। ਹੁਣ ਸਵਾਲ ਇਹ ਹੈ ਕਿ ਫੋਕਸ ਤਾਂ ਹੋ ਰਿਹਾ ਕਿ ਵਾਕਈ ਇਕੱਲੇ ਲੜਨਗੇ। ਕਾਬਲੇ ਗੌਰ ਇਹ ਵੀ ਹੈ ਕਿ ਜਦੋਂ ਤੱਕ ਅਕਾਲੀ BJP ਗਠਬੰਧਨ ਰਿਹਾ ਤਾਂ ਉਸ ਸਮੇਂ ਤੱਕ ਫਾਰਮੂਲਾ ਸੀ 94-23 ਵਾਲਾ, ਤੇ ਹੁਣ ਵੱਡੇ ਭਰਾ ਛੋਟੇ ਭਰਾ ਦੀ ਲੜਾਈ ਵੀ ਹੈ। ਖੈਰ, ਇਸ ਸਭ ਦੇ ਵਿਚਾਲੇ Ashwani Sharma ਦੀ ਸਟੇਟਮੈਂਟ ਤੁਸੀਂ ਸੁਣੀ ਹੈ, ਮੈਂ ਤੁਹਾਨੂੰ ਸੁਣਵਾਉਣਾ ਇੱਕ ਵਾਰ ਫਿਰ ਤੋਂ Ashwani Sharma ਕੀ ਕਹਿ ਰਹੇ ਨੇ ਤੇ ਨਾਲ ਹੀ ਸੁਨੀਲ ਜਾਖੜ ਨੇ ਕੀ ਕੁਝ ਕਿਹਾ, ਦੋਵਾਂ ਦੀ ਸਟੇਟਮੈਂਟ ਸੁਣੋ।
ਲੋਕਾਂ ਨੇ ਸਾਰਿਆਂ ਨੂੰ ਵੇਖ ਲਿਆ, ਲੋਕਾਂ ਨੇ ਕਾਂਗਰਸ ਦੇਖੀ ਜਾ ਚੁੱਕੀ ਹੈ, ਅਕਾਲੀ ਦਲ ਨੂੰ ਦੇਖ ਲਿਆ ਹੈ। ਤੁਹਾਡੇ ਦਿਮਾਗ 'ਚ ਆਏਗਾ ਕਿ ਅਕਾਲੀ ਦਲ ਨਾਲ ਤੁਹਾਡਾ ਗਠਬੰਧਨ ਸੀ। ਪਰ ਮੈਨੂੰ ਦੱਸੋ, 85 ਤੇ 15 ਦਾ ਕੋਈ ਗਠਬੰਧਨ ਹੁੰਦਾ? ਉਹ ਵੀ ਪੰਜਾਬ ਦੇ ਹਿੱਤ 'ਚ ਅਸੀਂ ਕੀਤਾ ਸੀ, ਕਿਉਂਕਿ ਪੰਜਾਬ ਉਸ ਵੇਲੇ ਆਤੰਕਵਾਦ ਦੇ ਵਿੱਚੋਂ ਬਾਹਰ ਨਿਕਲਿਆ ਸੀ। ਅਸੀਂ ਪੋਲੀਟੀਕਲ ਕਾਸਟ ਦੇ ਆਪਣੀ ਪੋਲੀਟੀਕਲ ਕਾਸਟ ਜਿਹੜੀ ਉਹ ਦਿੱਤੀ ਹੈ, ਲੇਕਿਨ ਪੰਜਾਬ ਦਾ ਅਮਨ ਔਰ ਸ਼ਾਂਤੀ ਪੁਖਤਾ ਕਰਨ ਲਈ ਉਸ ਵੇਲੇ ਕੀਤਾ। ਲੇਕਿਨ ਅੱਜ ਭਾਰਤੀ ਜਨਤਾ ਪਾਰਟੀ 117 ਦੀਆਂ 17 ਸੀਟਾਂ ਤੇ BJP ਚੁਣਾਵੀ ਤਿਆਰੀ 'ਚ ਜੁਟ ਗਈ ਹੈ।
ਅੱਤਵਾਦ ਦੇ ਕਾਲੇ ਦਿਨਾਂ ਤੋਂ ਉੱਭਰ ਰਹੇ ਪੰਜਾਬ ਦੇ ਵੱਡੇ ਹਿੱਤਾਂ ਖਾਤਰ 1996 'ਚ ਭਾਜਪਾ ਨੇ ਇੱਕ ਕੌਮੀ ਪਾਰਟੀ ਹੁੰਦਿਆਂ ਵੀ ਅਕਾਲੀ ਦਲ ਤੋਂ ਦੂਜੇ ਦਰਜੇ ਤੇ ਹੋਣਾ ਮੰਨ ਲਿਆ ਸੀ। ਦਹਾਕਿਆਂ ਤੱਕ ਭਾਜਪਾ 23 ਸ਼ਹਿਰੀ ਵਿਧਾਨ ਸਭਾ ਸੀਟਾਂ ਨਾਲ ਸੰਤੁਸ਼ਟ ਰਹੀ, ਜਦੋਂ ਕਿ ਅਕਾਲੀ ਪੇਂਡੂ ਖੇਤਰਾਂ 'ਚ ਵਧੇ। ਭਾਜਪਾ ਦਾ ਵਿਕਾਸ ਰੁਕ ਗਿਆ, ਪਰ ਪਾਰਟੀ ਆਪਣੇ ਆਪ ਨਾਲੋਂ ਵੱਧ ਪੰਜਾਬ ਦੇ ਹਿੱਤਾਂ ਨੂੰ ਤਰਜੀਹ ਦਿੰਦੀ ਰਹੀ। ਇਸ ਦੀ ਕਦੇ ਵੀ ਪ੍ਰਸ਼ੰਸਾ ਨਹੀਂ ਕੀਤੀ ਗਈ। ਅੱਜ ਅਸੀਂ ਮੁੜ ਤੋਂ ਪੰਜਾਬ ਵਿਰੋਧੀ ਤਾਕਤਾਂ ਨੂੰ ਉੱਭਰਦੇ ਦੇਖ ਰਹੇ ਹਾਂ। ਇਸ ਲਈ ਭਾਜਪਾ ਅਤੇ ਅਕਾਲੀਆਂ ਨੂੰ ਪੰਜਾਬ ਦੇ ਹਿੱਤਾਂ ਦੇ ਲਈ ਸਿਆਸੀ ਮਤਭੇਦ ਛੱਡ ਦੇਣੇ ਚਾਹੀਦੇ ਨੇ।
ਤਾਂ ਇਹ ਤਾਂ ਗੱਲ ਰਹੀ BJP ਦੀ। BJP ਦੇ ਅੰਦਰ ਵੱਖੋ ਵੱਖਰੇ ਸੁਰ ਨੇ। ਸੁਖਬੀਰ ਬਾਦਲ ਦੀ ਵੀ ਇੱਕ ਸਟੇਟਮੈਂਟ ਆਈ ਸੀ ਸੁਨੀਲ ਜਾਖੜ ਤੋਂ ਬਾਅਦ, ਉਹ ਪੱਤੇ ਖੋਲਦੇ ਨਜ਼ਰ ਨਹੀਂ ਆਏ ਸੀ, ਉਹ ਵੀ ਬਿਆਨ ਤੁਹਾਨੂੰ ਸੁਣਾ।
ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਕੀ ਹੁੰਦਾ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਕੀ ਹੁੰਦਾ।
ਤਾਂ ਕਾਬਲੇ ਗੌਰ ਹੈ ਕਿ ਇਹ ਪੂਰਾ ਮਾਮਲਾ ਗਠਜੋੜ ਦੇ ਨਾਲ ਜੁੜਿਆ ਹੋਇਆ। 2027 ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਆਪਾਂ ਸਾਰੇ ਜਾਣਦੇ ਹਾਂ। ਤੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੀ ਵਾਕਈ ਇੱਕ ਵਾਰ ਫਿਰ ਤੋਂ ਗਠਬੰਧਨ ਹੋ ਜਾਏਗਾ? ਕਾਬਲੇ ਗੌਰ ਇਹ ਵੀ ਹੈ ਕਿ ਗਠਬੰਧਨ ਟੁੱਟਿਆ ਸੀ 2020 ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਸੀ, ਦਿੱਲੀ ਪਹੁੰਚਿਆ ਸੀ। ਤਾਂ ਇਸ ਕਰਕੇ ਵੀ ਤੁਸੀਂ ਕਹਿ ਸਕਦੇ ਹੋ ਕਿ ਗਠਬੰਧਨ ਹੋ ਜਾਏਗਾ, ਇਸ ਨੂੰ ਲੈ ਕੇ ਬਹੁਤ ਕਿਆਸ ਲਗਾਏ ਜਾਂਦੇ ਰਹੇ ਨੇ। ਅਨਿਲ ਸਰੀਨ ਸਾਡੇ ਨਾਲ ਜੁੜ ਰਹੇ ਨੇ, BJP ਦੇ ਸੀਨੀਅਰ ਆਗੂ ਨੇ। ਸਰੀਨ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਗਠਬੰਧਨ ਹੋਏਗਾ ਜਾਂ ਨਹੀਂ, ਕਿਸ ਦੀ ਮੰਨੀਏ, ਪ੍ਰਧਾਨ ਸਾਹਿਬ ਦੀ ਜਾਂ ਫਿਰ ਕਾਰਜਕਾਰੀ ਪ੍ਰਧਾਨ ਸਾਹਿਬ ਦੀ? ਅਨਿਲ ਸਰੀਨ ਸਾਹਿਬ, ਆਵਾਜ਼ ਆ ਰਹੀ ਹੈ ਮੇਰੀ?
ਹਾਂ, ਮੇਰੀ ਆ ਰਹੀ ਜੀ?
ਜੀ, ਤੁਹਾਡੀ ਆਵਾਜ਼ ਆ ਰਹੀ ਹੈ।
ਹਾਂ, ਭਾਰਤੀ ਜਨਤਾ ਪਾਰਟੀ ਦਾ ਬੜਾ ਕਲੀਅਰ ਸਟੈਂਡ ਹੈ ਕਿ ਅਸੀਂ 117 ਦੀ 117 ਸੀਟਾਂ ਦੀ ਤਿਆਰੀ ਕਰ ਰਹੇ ਹਾਂ ਔਰ ਇੱਕ ਸ਼ਕਤੀਸ਼ਾਲੀ ਦਲ ਦੇ ਰੂਪ ਦੇ ਵਿੱਚ ਉੱਭਰਨਾ ਔਰ 2027 'ਚ ਸਰਕਾਰ ਬਣਾਉਣ ਵਾਸਤੇ ਆਪਣਾ ਕੰਮ ਕਰਨਾ, ਇਹ ਅਸੀਂ ਟੀਚਾ ਲੈ ਕੇ ਹਰ ਪਿੰਡ ਪਿੰਡ ਜਾ ਰਹੇ ਹਾਂ, ਹਰ ਗਲੀ ਗਲੀ ਜਾ ਰਹੇ ਹਾਂ। ਔਰ ਤਰਨ ਤਾਰਨ ਦਾ ਚੁਣਾਵ ਵੀ ਭਾਰਤੀ ਜਨਤਾ ਪਾਰਟੀ ਆਪਣੇ ਬੂਤੇ ਤੇ ਲੜੇਗੀ ਔਰ 2027 ਦੀਆਂ ਵੀ 117 ਦੀ 17 ਸੀਟਾਂ ਵਾਸਤੇ ਅਸੀਂ ਤਿਆਰੀ ਕਰ ਰਹੇ ਹਾਂ ਆਪਣੇ ਬੂਤੇ ਤੇ ਲੜਨ ਦੀ।
ਤਾਂ ਇਸ ਦਾ ਮਤਲਬ ਇਹ ਸਮਝਿਆ ਜਾਵੇ ਕਿ ਜਿਹੜੇ ਪ੍ਰਧਾਨ ਸਾਹਿਬ ਕਹਿ ਰਹੇ ਨੇ ਉਹਦੇ ਉੱਤੇ ਜ਼ਿਆਦਾ ਫੋਕਸ ਨਾ ਕੀਤਾ ਜਾਵੇ, ਬੇਸਿਕਲੀ ਉਹ ਵਕਾਲਤ ਕਰਦੇ ਨਜ਼ਰ ਆਏ ਨੇ।
ਹੈਲੋ, ਦੇਖੋ, ਮੈਂ ਜਿਹੜੀ ਚੀਜ਼ ਕਹਿ ਰਿਹਾ ਹੈਗਾ ਕਿ ਅਸੀਂ ਜੋ ਤਿਆਰੀ ਕਰ ਰਹੇ ਹਾਂ ਔਰ ਜੋ ਪਾਰਟੀ ਦਾ ਸਟੈਂਡ ਹੈਗਾ, ਮੈਂ ਉਸ ਨੂੰ ਦੁਹਰਾ ਰਿਹਾ ਹੈਗਾ ਕਿ ਅਸੀਂ 117 ਦੀ 17 ਸੀਟਾਂ ਲੜਨ ਵਾਸਤੇ ਆਪਣੀ ਤਿਆਰੀ 'ਚ ਲੱਗੇ ਹੋਏ ਹਾਂ ਔਰ ਅਸੀਂ ਇਹਦੇ ਵਾਸਤੇ ਪਿੰਡ ਪਿੰਡ ਵੀ ਜਾ ਰਹੇ ਹਾਂ।
ਜੀ ਹੂੰ ਹੂੰ ਠੀਕ ਹੈ।
ਔਰ ਤੁਸੀਂ ਦੇਖਿਆ ਹੋਣਾ ਕਿ ਸਾਡੇ ਹਰ ਪਿੰਡ ਦੇ ਵਿੱਚ ਅਸੀਂ ਮੋਦੀ ਸਰਕਾਰ ਦੀਆਂ ਸਕੀਮਾਂ ਦਾ ਲਾਭ ਦੇਣ ਵਾਸਤੇ ਸਿੱਧੇ ਤੌਰ ਦੇ ਉੱਤੇ ਕੈਂਪ ਵੀ ਲਗਾ ਰਹੇ ਹਾਂ, ਜਿਹੜੇ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਨੇ ਲੋਕਾਂ ਤੱਕ ਮੋਦੀ ਸਰਕਾਰ ਦੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਗਈਆਂ, ਉਹ ਪੰਜਾਬ ਨੂੰ ਉਸ ਤੋਂ ਵਾਂਝੇ ਰੱਖਣ ਦਾ ਕੰਮ ਕੀਤਾ।
ਹੂੰ ਠੀਕ ਹੈ।
ਅਸੀਂ ਹੁਣ ਸਿੱਧੇ ਤੌਰ ਤੇ ਪਿੰਡ ਪਿੰਡ ਜਾ ਰਹੇ ਹਾਂ।
ਠੀਕ ਹੈ। ਚਲੋ ਸਰੀਨ ਸਾਹਿਬ, ਮੈਂ ਸਮਝ ਰਿਹਾ ਤੁਹਾਡੀਆਂ ਸਟੇਟਮੈਂਟਸ ਨੂੰ ਕਿ ਬੇਸਿਕਲੀ ਤੁਸੀਂ ਬਿਲਕੁਲ ਸੰਭਲ ਕੇ ਸਟੇਟਮੈਂਟ ਦੇ ਰਹੇ ਹੋ।
ਔਰ
ਲੋਕ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ, ਤੁਹਾਡੇ ਵਰਕਰ ਵੀ ਆ, ਉਹ ਵੀ ਇਹ ਗੱਲ ਥੋੜ੍ਹਾ ਜਿਹਾ ਸਮਝਣਾ ਚਾਹੁੰਦੇ ਹੋਣਗੇ ਕਿ ਪੰਜਾਬ BJP ਦੀ ਲੀਡਰਸ਼ਿਪ ਕੀ ਚਾਹੁੰਦੀ ਹੈ। ਮੈਂ ਜਾਖੜ ਸਾਹਿਬ ਦੀ ਸਟੇਟਮੈਂਟ ਦਾ ਜ਼ਿਕਰ ਕਰਾਂ ਤਾਂ ਉਹਨਾਂ ਨੇ ਵਕਾਲਤ ਕੀਤੀ, ਉਹਨਾਂ ਨੇ ਇਹ ਨਹੀਂ ਕਿਹਾ ਕਿ ਸਵੇਰੇ ਜਾ ਕੇ ਮੈਂ ਗਠਬੰਧਨ ਕਰਨ ਜਾ ਰਿਹਾ, ਉਹ ਵਕਾਲਤ ਕਰਦੇ ਨਜ਼ਰ ਆਏ।
ਪੰਜਾਬ ਨਹੀਂ, ਮੈਂ ਦੇਖੋ, ਉਹਨਾਂ ਨੇ ਦੇਖੋ ਗੱਲ ਵੈਰੀ ਕਲੀਅਰ,
ਤੁਹਾਡੇ ਵੀ ਕਈ ਲੀਡਰ ਪਰਦੇ ਦੇ ਪਿੱਛੇ ਇਹ ਗੱਲ ਕਹਿੰਦੇ ਨੇ ਕਿ ਹਾਂ, ਗਠਬੰਧਨ ਹੋ ਜਾਣਾ ਚਾਹੀਦਾ।
ਦੇਖੋ, ਮੈਂ ਕੋਈ ਪਰਦੇ ਦੇ ਪਿੱਛੇ ਨਹੀਂ, ਕੋਈ ਫਰੰਟ ਤੇ ਨਹੀਂ, ਕੋਈ ਇੱਧਰ ਸੱਜੇ ਨਹੀਂ, ਕੋਈ ਖੱਬੇ ਨਹੀਂ। ਭਾਰਤੀ ਜਨਤਾ ਪਾਰਟੀ ਦਾ ਸਟੈਂਡ ਬਿਲਕੁਲ ਕਲੀਅਰ ਹੈਗਾ ਕਿ ਅਸੀਂ 117 ਦੇ 17 ਸੀਟਾਂ ਦੀ ਤਿਆਰੀ 'ਚ ਲੱਗੇ ਹਾਂ ਔਰ 117 17 ਸੀਟਾਂ 2027 'ਚ ਲੜਨ ਵਾਸਤੇ ਆਪਣੇ ਆਪ ਨੂੰ ਗਰਾਊਂਡ ਦੇ ਉੱਤੇ ਅਸੀਂ ਉਤਾਰਿਆ ਹੋਇਆ।
ਇਕੱਲੇ?
ਇਕੱਲੇ, ਮੈਂ ਹੀ ਕਹਿ ਰਿਹਾ, 117 ਤਾਂ 117 ਦੀ ਤਿਆਰੀ ਤਾਂ ਹੀ ਕਰਾਂਗੇ ਜੇ ਅਸੀਂ ਇਕੱਲੇ ਲੜ ਰਹੇ ਹਾਂ।
ਨਹੀਂ, ਤਿਆਰੀ ਤਾਂ ਤੁਸੀਂ ਸਾਰਿਆਂ ਦੀ ਕਰੋ, ਤਿਆਰੀ ਦੀ ਤਾਂ ਕੋਈ ਦਿੱਕਤ ਨਹੀਂ। ਉਹ ਤਾਂ ਪਤਾ ਨਹੀਂ ਨਾ ਜੇ ਗਠਬੰਧਨ ਹੋਇਆ ਤਾਂ ਕਿਹੜੀ ਸੀਟ ਤੁਹਾਡੇ ਖਾਤੇ 'ਚ ਹੋਏਗੀ, ਕਿਹੜੀ ਨਹੀਂ ਹੋਏਗੀ, ਤਾਂ ਤਿਆਰੀ ਤਾਂ ਸਭ ਦੀ ਉਹ ਕਰਨੀ ਪੈਣੀ ਹੈ ਨਾ।
ਮੈਂ ਕਹਿ ਜੀ ਭਾਰਤੀ ਜਨਤਾ ਪਾਰਟੀ ਆਪਣੇ
ਉਹ ਪੇਪਰ 'ਚ ਕਿਹੜਾ ਆ ਜਾਣਾ ਸਵਾਲ ਪਤਾ ਨਹੀਂ, ਕਿਤਾਬ ਤਾਂ ਪੂਰੀ ਪੜ੍ਹਨੀ ਪੈਣੀ ਹੈ।
ਗੌਰਵ ਜੀ, ਬੜੇ ਸਪਸ਼ਟ ਸ਼ਬਦਾਂ 'ਚ ਦੱਸਦੇ ਹਾਂ, ਭਾਰਤੀ ਜਨਤਾ ਪਾਰਟੀ ਆਪਣੇ ਬੂਤੇ ਦੇ ਉੱਤੇ 117 ਦੀ 117 ਸੀਟਾਂ ਲੜਨ ਵਾਸਤੇ ਤਿਆਰੀ ਕਰ ਰਹੀ ਹੈ ਔਰ 2027 ਦੇ ਵਿੱਚ ਇੱਕ ਪੰਜਾਬ ਦੀ ਰਾਜਨੀਤੀ ਕਰਵਟ ਲਏਗੀ ਔਰ ਭਾਰਤੀ ਜਨਤਾ ਪਾਰਟੀ ਇੱਕ ਫਾਰਮੀਡੇਬਲ ਦਲ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਆਏਗੀ।
ਜੀ। ਜੀ। ਤੇ ਜਾਖੜ ਸਾਹਿਬ ਦੀ ਸਟੇਟਮੈਂਟ ਨੂੰ ਤਵੱਜੋ ਨਾ ਦਈਏ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੀ ਨਿੱਜੀ ਰਾਏ ਹੈ?
ਦੇਖੋ, ਮੈਂ ਇਹਦੇ ਬਾਰੇ ਕੋਈ ਮੈਂ ਤੇ ਜੋ ਪਾਰਟੀ ਦਾ ਸਟੈਂਡ ਹੈ ਮੈਂ ਉਹ ਕਹਿ ਰਿਹਾ ਹੈਗਾ।
ਠੀਕ ਹੈ, ਨਹੀਂ ਪਾਰਟੀ ਦੇ ਪ੍ਰਧਾਨ ਨੇ ਨਾ ਸਰ, ਮੈਂ ਤਾਂ ਇਸ ਕਰਕੇ ਸਵਾਲ ਕਰ ਰਿਹਾ।
ਪਾਰਟੀ ਦਾ ਸਟੈਂਡ ਬੜਾ ਕਲੀਅਰ ਹੈਗਾ ਕਿ 117 ਸੀਟਾਂ ਅਸੀਂ ਤਿਆਰੀ ਕਰਨੀ ਹੈ ਔਰ ਅਸੀਂ ਉਸ ਵਾਸਤੇ ਲੱਗੇ ਹੋਏ ਹਾਂ।
ਠੀਕ ਹੈ, ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। BJP ਦੇ ਲੀਡਰ ਇਸ ਗੱਲ ਨੂੰ ਬਖੂਬੀ ਸਮਝਦੇ ਨੇ ਕਿ ਇੱਕ ਪਾਸੇ ਪ੍ਰਧਾਨ, ਇੱਕ ਪਾਸੇ ਕਾਰਜਕਾਰੀ ਪ੍ਰਧਾਨ, ਤਾਂ ਕਿਸ ਤਰੀਕੇ ਨਾਲ ਕਿਹੜੀ ਸਟੇਟਮੈਂਟ ਦੇਣੀ ਹੈ ਉਹ ਬਹੁਤ ਨਾਪ ਤੋਲ ਕੇ ਦਿੱਤੀ ਜਾਂਦੀ ਹੈ, ਉਹ ਦੇ ਰਹੇ ਨੇ ਸਰੀਨ ਸਾਹਿਬ। ਪਰ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਕਿ ਸਾਨੂੰ ਹਾਈ ਕਮਾਂਡ ਦੇ ਵੱਲੋਂ ਕੀ ਤਾਕੀਦ ਕੀਤੀ ਗਈ ਹੈ, ਕਲੀਅਰ ਹੈ। 117 ਸੀਟਾਂ ਨੇ ਪੰਜਾਬ ਦੇ ਵਿੱਚ, 117 ਵਿਧਾਨ ਸਭਾ ਹਲਕੇ ਨੇ, ਸਾਰਿਆਂ ਦੇ ਉੱਤੇ ਤਿਆਰੀ ਕਰੋ। ਜੋ ਮੈਂ ਜ਼ਿਕਰ ਕੀਤਾ ਸੀ ਕਿ ਜਦੋਂ ਆਪਾਂ ਪੇਪਰ ਦੇਣ ਜਾਂਦੇ ਆ ਨਾ, ਤਾਂ ਕਿਤਾਬ ਤਾਂ ਪੂਰੀ ਪੜ੍ਹਨੀ ਪੈਂਦੀ, ਇਹ ਨਹੀਂ ਪਤਾ ਕਿ ਪਹਿਲਾ ਚੈਪਟਰ ਦੇ ਵਿੱਚੋਂ ਆਉਣਾ ਹੈ ਕੁਐਸਚਨ ਜਾਂ ਲਾਸਟ ਚੈਪਟਰ ਦੇ ਵਿੱਚੋਂ ਆਉਣਾ ਹੈ। ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ 117 ਦੇ ਉੱਤੇ ਤਿਆਰੀ ਹੋਏਗੀ। ਜੇਕਰ ਗਠਬੰਧਨ ਹੁੰਦਾ ਵੀ ਹੈ ਬਿਲਕੁਲ ਟਾਈਮ ਦੇ ਉੱਤੇ ਜਾ ਕੇ, ਕਿਹੜੀ ਸੀਟ BJP ਕੋਲ, ਕਿਹੜੀ ਸੀਟ ਅਕਾਲੀ ਦਲ ਦੇ ਕੋਲ ਜੇਕਰ ਹੁੰਦਾ ਤਾਂ ਪਤਾ ਨਹੀਂ ਹੋਏਗਾ, ਇਸ ਕਰਕੇ ਤਿਆਰੀ ਤਾਂ ਕਰਨੀ ਹੋਏਗੀ। ਖੈਰ, ਜਦੋਂ ਪ੍ਰਧਾਨ, ਇੱਕ ਸਟੇਟ ਇਕਾਈ ਦੇ ਪ੍ਰਧਾਨ ਤੇ ਕਾਰਜਕਾਰੀ ਪ੍ਰਧਾਨ ਦੇ ਬਿਆਨ ਵੱਖੋ ਵੱਖਰੇ ਨਜ਼ਰ ਆਉਣ, ਫਿਰ ਫਰਕ ਤਾਂ ਪੈਂਦਾ ਹੈ ਵਰਕਰਾਂ ਨੂੰ ਵੀ, ਜਿਹੜੇ ਇਹ ਸੋਚ ਰਹੇ ਹੋਣਗੇ ਕਿ ਗਠਬੰਧਨ ਹੋਏਗਾ ਜਾਂ ਨਹੀਂ ਹੋਏਗਾ, ਦੁਚਿੱਤੀ ਵਾਲੀ ਸਥਿਤੀ ਬਣ ਜਾਂਦੀ ਹੈ। ਅੱਗੇ ਵਧਦੇ ਹਾਂ, ਅਰਵਿੰਦ ਕੇਜਰੀਵਾਲ ਅਤੇ ਸੀਐਮ ਭਗਵੰਤ ਮਾਨ ਗੁਜਰਾਤ ਪਹੁੰਚੇ ਨੇ, ਜਿੱਥੇ ਮੋਡਾਸਾ ਸ਼ਹਿਰ ਦੇ ਵਿੱਚ ਦੋਵੇਂ ਕਿਸਾਨ ਪਸ਼ੂ ਪਾਲਕ ਮਹਾਪੰਚਾਇਤ ਦੇ ਵਿੱਚ ਵੀ ਸ਼ਾਮਿਲ ਹੋਏ। ਮਹਾਪੰਚਾਇਤ ਨੂੰ ਸੰਬੋਧਿਤ ਕਰਦੇ ਹੋਏ ਕੇਜਰੀਵਾਲ ਨੇ ਕਿਹਾ ਕਿ ਜਿਸ ਤਰ੍ਹਾਂ ਕਾਂਗਰਸ ਗੁਜਰਾਤ ਤੋਂ ਉਖੜ ਗਈ, ਉਸ ਤਰ੍ਹਾਂ ਹੁਣ BJP ਸਾਫ਼ ਹੋ ਜਾਵੇਗੀ, ਕਿਉਂਕਿ ਹੁਣ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਬਦਲ ਮਿਲ ਚੁੱਕਾ ਹੈ।
गुजरात अब बदलाव मांग रहा है, गुजरात अब परिवर्तन मांग रहा है। अभी तक गुजरात के पास विकल्प नहीं था। 30 साल से इनकी सरकार है, इनको अब अहंकार हो गया है। अब बदलाव करने का समय आ गया है। चाबी आपके हाथ में है।
ਉੱਥੇ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਗੁਜਰਾਤ ਦੇ ਵਿੱਚ 30 ਸਾਲ ਤੋਂ BJP ਹੈ, ਲੋਕ ਮਜਬੂਰੀ ਦੇ ਵਿੱਚ BJP ਨੂੰ ਵੋਟ ਦਿੰਦੇ ਨੇ, ਕਿਉਂਕਿ ਕਾਂਗਰਸ ਵੀ BJP ਦੇ ਵਿੱਚ ਹੀ ਮਿਲ ਚੁੱਕੀ ਹੈ।
काम चल रहा है। जनता भाजपा को वोट देने के लिए बिल्कुल भी तैयार नहीं है, लेकिन उनके पास कोई और रास्ता नहीं है। पगडंडी तक तो पहुंच गए हैं, बस दो स्टेप और हैं, पही पहा, उसके बाद जीटी रोड आपकी सरकार गुजरात में।
ਗੁਜਰਾਤ ਦੀ ਵਿਸਾਵਦਰ ਸੀਟ ਦੇ ਉੱਤੇ ਜ਼ਿਮਨੀ ਚੋਣ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਫੁੱਲ ਕੌਨਫੀਡੈਂਸ ਦੇ ਵਿੱਚ ਹੈ। ਇਸ ਜਿੱਤ ਤੋਂ ਉਤਸ਼ਾਹਤ ਆਮ ਆਦਮੀ ਪਾਰਟੀ ਨੂੰ ਗੁਜਰਾਤ ਦੇ ਵਿੱਚ ਕਾਂਗਰਸ ਦਾ ਬਦਲ ਬਣਨ ਦੀ ਉਮੀਦ ਨਜ਼ਰ ਆ ਰਹੀ ਹੈ। ਕਾਬਲੇ ਗੌਰ ਇਹ ਵੀ ਹੈ ਕਿ ਸਾਲ 2022 ਦੀਆਂ ਗੁਜਰਾਤ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਇਕੱਲੇ ਹੀ ਮੈਦਾਨ 'ਚ ਉਤਰੀ ਸੀ, 5 ਸੀਟਾਂ ਜਿੱਤ ਸਕੀ ਸੀ, ਪਰ ਉਸ ਦਾ ਵੋਟ ਫੀਸਦ ਗੁਜਰਾਤ ਦੇ ਵਿੱਚ ਕਰੀਬ-ਕਰੀਬ 13% ਤੋਂ ਜ਼ਿਆਦਾ ਰਿਹਾ ਸੀ। ਹੁਣ ਕਾਬਲੇ ਗੌਰ ਇਹ ਵੀ ਹੈ, 2027 ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਗੁਜਰਾਤ ਦੇ ਵਿੱਚ ਵੀ, ਜਿਵੇਂ ਪੰਜਾਬ 'ਚ ਹੋਣੀ ਹੈ, ਪੰਜਾਬ ਤੋਂ ਬਾਅਦ ਹੋਣੀ ਹੈ, ਤਾਂ ਉਸ ਦੇ ਉੱਤੇ ਫੋਕਸ ਇਸ ਸਮੇਂ ਜ਼ਰੂਰ ਆਮ ਆਦਮੀ ਪਾਰਟੀ ਕਰਦੀ ਨਜ਼ਰ ਆ ਰਹੀ ਹੈ। ਹੁਣ ਅੱਗੇ ਵਧਦੇ ਹਾਂ। ਚੰਡੀਗੜ੍ਹ ਪ੍ਰਸ਼ਾਸਨ ਨੇ ਸਾਬਕਾ ਐਮਪੀ ਕਿਰਨ ਖੇਰ ਨੂੰ 13 ਲੱਖ ਰੁਪਏ ਦਾ ਨੋਟਿਸ ਭੇਜਿਆ ਅਤੇ ਚੇਤਾਵਨੀ ਦਿੱਤੀ ਕਿ ਜੇਕਰ ਛੇਤੀ ਹੀ ਰਕਮ ਜਮ੍ਹਾਂ ਨਹੀਂ ਕਰਵਾਈ ਤਾਂ ਪੂਰੇ ਬਕਾਏ ਦੇ ਉੱਤੇ 12% ਵਿਆਜ ਜੋੜਿਆ ਜਾਵੇਗਾ। ਦਰਅਸਲ ਸੈਕਟਰ 7 ਦੇ ਵਿੱਚ ਅਲਾਟ ਸਰਕਾਰੀ ਮਕਾਨ T623 ਨੂੰ ਲੈ ਕੇ ਉਹਨਾਂ ਦੇ ਉੱਤੇ ਤਕਰੀਬਨ 13 ਲੱਖ ਰੁਪਏ ਦਾ ਲਾਇਸੈਂਸ ਫੀਸ ਬਕਾਇਆ ਹੈ। ਇਹ ਅਮਾਉਂਟ 12,76,418 ਰੁਪਏ ਹੈ, ਜਿਸ ਦੇ ਵਿੱਚ ਕਿਰਾਇਆ ਅਤੇ ਉਸ ਦੇ ਉੱਤੇ ਲੱਗੇ ਜੁਰਮਾਨੇ ਵੀ ਸ਼ਾਮਿਲ ਨੇ।
ਚੰਡੀਗੜ੍ਹ ਕੀ ਪੂਰਵ ਸਾਂਸਦ ਕਿਰਨ ਖੈਰ, ਹਾਲਾਂਕਿ ਹੁਣ ਜਿਹੜਾ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਜਿਹੜਾ ਸਰਕਾਰੀ ਸੈਕਟਰ 7 ਦੇ ਵਿੱਚ ਮਕਾਨ ਸੀ, ਉਹਨਾਂ ਤੇ ਹੁਣ ਹਜੇ ਤੱਕ ਉਹਨਾਂ ਦਾ ਜਿਹੜਾ ਬਕਾਇਆ ਬਾਕੀ ਹੈ ਤੇ ਜਿਹੜਾ ਲਾਇਸੈਂਸ ਫੀਸ ਹੁੰਦੀ ਹੈ ਕਰੀਬ 13 ਲੱਖ ਰੁਪਏ ਹਜੇ ਬਕਾਇਆ ਹੈ, ਜਿਹਦਾ ਨੋਟਿਸ ਵੀ ਉਹਨਾਂ ਨੂੰ ਦਿੱਤਾ ਗਿਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਅਸਿਸਟੈਂਟ ਕੰਟਰੋਲਰ ਹੁੰਦਾ ਹੈ, ਉਹਦੇ ਰੇਟ ਦੇ ਹਿਸਾਬ ਨਾਲ ਉਹਨਾਂ ਨੂੰ ਨੋਟਿਸ ਦਿੱਤਾ ਗਿਆ ਹੈ।
ਪ੍ਰਸ਼ਾਸਨ ਦੇ ਮੁਤਾਬਿਕ ਕੁਝ ਹਿੱਸਿਆਂ ਦੇ ਵਿੱਚ ਤਾਂ 100% ਅਤੇ 200% ਤੱਕ ਦਾ ਪੈਨਲਟੀ ਚਾਰਜ ਲਗਾਇਆ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਸਾਬਕਾ ਸਾਂਸਦ ਇਸ ਸਰਕਾਰੀ ਦੇਣਦਾਰੀ ਦੇ ਉੱਤੇ ਕੀ ਜਵਾਬ ਦਿੰਦੇ ਨੇ ਅਤੇ ਪ੍ਰਸ਼ਾਸਨ ਅਗਲਾ ਕਦਮ ਕੀ ਚੁੱਕਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਕਾਂਗਰਸ ਦੇ ਇੱਕ ਬੁਲਾਰੇ ਦੇ ਨਾਲ ਜੁੜੀ ਹੋਈ। ਕਾਂਗਰਸ ਦੇ ਬੁਲਾਰੇ ਅਰਸ਼ਪ੍ਰੀਤ ਖਡਿਆਲ ਸਵਾਲਾਂ ਦੇ ਇੱਕ ਟਹਿਰੇ ਦੇ ਵਿੱਚ ਨੇ, ਕਿਉਂਕਿ ਉਹ ਬਤੌਰ ਵਕੀਲ ਵੀ ਕੰਮ ਕਰਦੇ ਨੇ ਤੇ ਇੱਕ ਕੇਸ ਨੂੰ ਲੈ ਕੇ ਸਵਾਲ ਉੱਠ ਰਹੇ। ਦਰਅਸਲ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜਿਸ ਦੇ ਉੱਤੇ ਨਸ਼ਾ ਤਸਕਰੀ ਦੇ ਗੰਭੀਰ ਇਲਜ਼ਾਮ ਨੇ, ਉਸ ਦਾ ਕੇਸ ਖੁਦ ਕਾਂਗਰਸ ਦੇ ਬੁਲਾਰੇ ਅਤੇ ਹਾਈ ਕੋਰਟ ਦੇ ਵਕੀਲ ਅਰਸ਼ਪ੍ਰੀਤ ਖਡਿਆਲ ਲੜ ਰਹੇ ਨੇ, ਜਿਸ ਨੂੰ ਲੈ ਕੇ BJP ਨੇ ਕਾਂਗਰਸ ਦੇ ਉੱਤੇ ਨਿਸ਼ਾਨੇ ਸਾਧੇ।
ਕਾਂਗਰਸ ਜਵਾਬ ਦੇਵੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਪਕਸ਼ ਦੇ ਨੇਤਾ ਜਵਾਬ ਦੇਣ, ਸਰਦਾਰ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਅਧਿਅਕਸ਼ ਨੇ, ਸਾਂਸਦ ਨੇ, ਉਹ ਜਵਾਬ ਦੇਣ, ਪ੍ਰਗਟ ਸਿੰਘ ਜਵਾਬ ਦੇਣ, ਸੁਖਪਾਲ ਸਿੰਘ ਖਹਿਰਾ ਜੀ ਜਵਾਬ ਦੇਣ ਕਿ ਕਾਂਗਰਸ ਜਿਹੜੀ ਹੈ ਕਿ ਇਸ ਗੱਲ ਤੋਂ ਸਹਿਮਤ ਹੈ ਕਿ ਅਰਸ਼ਦੀਪ ਖਡਿਆਲ ਜਿਹੜਾ ਹੈਗਾ ਨਸ਼ੇ ਦੇ ਵਪਾਰ 'ਚ ਸੰਲਿਪਤ ਲੋਕਾਂ ਨੂੰ ਜਿਹੜਾ ਹੈਗਾ ਕੋਰਟ ਕਚਹਿਰੀ 'ਚ ਜਾ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ।
ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਨੂੰ ਨਹੀਂ ਬਖਸ਼ਿਆ ਅਤੇ ਕਿਹਾ ਕਿ ਪੰਜਾਬ ਸਰਕਾਰ ਨਸ਼ੇ ਦੇ ਖਿਲਾਫ ਜੋ ਜੰਗ ਲੜ ਰਹੀ ਹੈ, ਉਸ ਦੇ ਵਿੱਚ ਕਾਂਗਰਸ ਅੜਿੱਕਾ ਬਣ ਰਹੀ ਹੈ। ਉਧਰ ਇਸ ਮਾਮਲੇ 'ਚ ਅਰਸ਼ਪ੍ਰੀਤ ਖਡਿਆਲ ਨੇ ਕਿਹਾ ਕਿ BJP ਦੇ ਕੋਲ ਮੁੱਦੇ ਖਤਮ ਹੋ ਚੁੱਕੇ ਨੇ, ਉਹ ਜਨਤਾ ਨੂੰ ਗੁੰਮਰਾਹ ਕਰ ਰਹੀ ਹੈ।
ਪਹਿਲੀ ਗੱਲ ਤਾਂ ਜਿਹੜੇ ਕੇਸ ਦਾ ਉਹ ਜ਼ਿਕਰ ਕਰ ਰਹੇ ਹੈ, ਉਹ ਐਨਡੀਪੀਐਸ ਦਾ ਕੇਸ ਨਹੀਂ, ਉਹ prevention of corruption act the case ਹੈ। ਦੂਜੀ ਗੱਲ, ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਵੱਖਰੀ ਹੁੰਦੀ ਹੈ। ਇੱਕ ਵਕੀਲ ਦਾ ਕੰਮ ਹੈ ਫੈਕਟਸ ਪ੍ਰੈਜ਼ੈਂਟ ਕਰਨਾ। ਇਹ ਬੇਲ matter C, Prevention of Corruption Act the matter ਸੀ।
ਹੁਣ ਮਾਮਲੇ 'ਚ ਸਿਆਸਤ ਤਾਂ ਹੋ ਰਹੀ ਹੈ, BJP ਤੇ ਆਮ ਆਦਮੀ ਪਾਰਟੀ ਕਾਂਗਰਸ ਨੂੰ ਘੇਰਨ 'ਚ ਲੱਗੇ ਨੇ। ਦੇਖਣਾ ਹੋਵੇਗਾ ਕਿ ਇਹ ਪੂਰਾ ਮਾਮਲਾ ਅੱਗੇ ਕੀ ਰੰਗ ਲੈਂਦਾ ਹੈ। ਔਰ ਕਾਬਲੇ ਗੌਰ ਹੈ ਕਿ ਅਰਸ਼ਪ੍ਰੀਤ ਖਡਿਆਲ ਲਗਾਤਾਰ ਆਉਂਦੇ ਨੇ ਡਿਬੇਟਸ ਦੇ ਵਿੱਚ ਔਰ ਨਸ਼ੇ ਦੇ ਮੁੱਦੇ ਦੇ ਉੱਤੇ ਲੈ ਕੇ ਸਰਕਾਰ ਨੂੰ ਘੇਰਦੇ ਨੇ, ਪਰ ਸਵਾਲ ਇਹ ਵੀ ਉੱਠ ਰਿਹਾ ਕਿ ਵਾਕਈ ਹੀ ਜਿਹੜੇ ਨਸ਼ੇ ਦੇ ਮਾਮਲਿਆਂ ਦੇ ਵਿੱਚ ਕਾਬੂ ਕੀਤੇ ਜਾਂਦੇ ਨੇ ਜਾਂ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ, ਤਾਂ ਕੀ ਉਹਨਾਂ ਦਾ ਕੇਸ ਕੋਈ ਵਕੀਲ ਨਹੀਂ ਲੜਦਾ? ਖੈਰ, ਜਦੋਂ ਕੋਈ ਪੋਲੀਟੀਕਲ ਪਾਰਟੀ ਦਾ ਆਗੂ ਨਸ਼ੇ ਵਾਲੇ ਮਾਮਲੇ ਨੂੰ ਲੈ ਕੇ ਸਵਾਲਾਂ 'ਚ ਹੋਵੇ, ਹਾਲਾਂਕਿ ਅਰਸ਼ਪ੍ਰੀਤ ਖਡਿਆਲ ਦੀ ਆਪਣੀ ਸਟੇਟਮੈਂਟ ਹੈ, ਉਸ ਨੂੰ ਲੈ ਕੇ ਵਿਰੋਧੀ ਸਵਾਲ ਚੁੱਕ ਰਹੇ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ 23 ਜੁਲਾਈ ਨੂੰ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਵਸ ਐਲਾਨਣ ਦੀ ਮੰਗ ਕੀਤੀ। ਜਥੇਦਾਰ ਸਾਹਿਬ ਨੇ ਅਪੀਲ ਕੀਤੀ ਕਿ ਇਸ ਦਿਨ ਨੂੰ ਸਰਕਾਰੀ ਪੱਧਰ ਦੇ ਉੱਤੇ ਮਨਾਇਆ ਜਾਵੇ ਅਤੇ ਕਾਮਾਗਾਟਾ ਮਾਰੂ ਦੀ ਥਾਂ ਗੁਰੂ ਨਾਨਕ ਜਹਾਜ਼ ਪੜਾਇਆ ਜਾਵੇ। ਇੰਨਾ ਨਹੀਂ, ਉਹਨਾਂ ਨੇ ਕਿਹਾ ਕਿ ਇਸ ਨੂੰ ਕੈਨੇਡਾ ਦੇ ਵੈਨਕੂਵਰ ਅਤੇ ਸਰੀ ਸ਼ਹਿਰਾਂ ਦੇ ਵਿੱਚ ਅਧਿਕਾਰਿਕ ਮਾਨਤਾ ਮਿਲ ਚੁੱਕੀ ਹੈ, ਪਰ ਭਾਰਤ ਦੇ ਵਿੱਚ ਹੁਣ ਤੱਕ ਇਸ ਦੀ ਕੋਈ ਸਰਕਾਰੀ ਪਹਿਚਾਣ ਨਹੀਂ ਹੈ।
ਕਿ ਜਿਹੜੇ ਵੀ ਸਿੱਖ ਇਹਦੇ ਵਾਸਤੇ ਸੁਹਿਰਦ ਯਤਨ ਕਰ ਰਹੇ ਸਨ, ਅੱਜ ਉਹਨਾਂ ਦੇ ਸੁਹਿਰਦ ਯਤਨਾਂ ਸਦਕਾ ਇਹ ਜੋ ਦਿਨ ਹੈ, ਇਸ ਦਿਨ ਦਾ ਨਾਮ ਅਤੇ ਇਸ ਬੇੜੇ ਦੇ ਨਾਲ ਸੰਬੰਧਿਤ ਜੇ ਕੋਈ ਉੱਥੇ ਸਟਰੀਟਾਂ ਨੇ ਤਾਂ ਉਹਨਾਂ ਦਾ ਨਾਮ ਹੁਣ ਬਦਲ ਕੇ ਕਾਮਾਗਾਟਾ ਮਾਰੂ ਤੋਂ ਗੁਰੂ ਨਾਨਕ ਜਹਾਜ਼ ਰੱਖ ਦਿੱਤਾ ਗਿਆ ਹੈ, ਜੋ ਕਿ ਇੱਕ ਬਹੁਤ ਚੰਗੀ ਗੱਲ ਹੈ।
ਕਾਬਲੇ ਗੌਰ ਹੈ ਕਿ 23 ਜੁਲਾਈ 1914 ਨੂੰ ਕੈਨੇਡਾ ਦੀ ਧਰਤੀ ਉੱਤੇ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਗਦਰੀ ਬਾਬੇ ਬਾਬਾ ਗੁਰਦਿੱਤ ਸਿੰਘ ਦੀ ਅਗਵਾਈ ਦੇ ਵਿੱਚ ਪਹੁੰਚੇ ਪੰਜਾਬੀਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬਹੁ ਗਿਣਤੀ ਸਿੱਖਾਂ ਦੀ ਸੀ, ਨੂੰ ਜ਼ਬਰੀ ਵਾਪਸ ਮੋੜ ਦਿੱਤਾ ਗਿਆ ਸੀ, ਜੋ ਕਿ ਮਨੁੱਖੀ ਅਧਿਕਾਰਾਂ ਦੀ ਵੱਡੀ ਉਲੰਘਣਾ ਸੀ। ਇਸ ਜਹਾਜ਼ ਦੇ 377 ਮੁਸਾਫਰਾਂ ਦੇ ਵਿੱਚੋਂ 341 ਸਿੱਖ ਸਨ। ਔਰ ਕਾਬਲੇ ਗੌਰ ਇਹ ਵੀ ਹੈ ਕਿ ਜਹਾਜ਼ ਦੇ ਵਿੱਚ ਸਵਾਰ 19 ਲੋਕਾਂ ਦਾ ਕਤਲ ਕਰ ਦਿੱਤਾ ਗਿਆ ਸੀ, ਜਦੋਂ ਕਿ ਹੋਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਇਹ ਇੱਕ ਅਜਿਹਾ ਮਾਮਲਾ ਹੈ ਜਿਸ ਨੂੰ ਅੱਜ ਵੀ ਚੇਤੇ ਕੀਤਾ ਜਾਂਦਾ ਹੈ ਔਰ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਇਸ ਕਰਕੇ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਇਸ ਕਾਮਾਗਾਟਾ ਮਾਰੂ ਦੀ ਥਾਂ ਇਸ ਨੂੰ ਨਾਨਕ ਨਾਮ ਜਹਾਜ਼ ਦੇ ਨਾਮ ਦੇ ਨਾਲ ਦਿਵਸ ਨੂੰ ਯਾਦ ਕੀਤਾ ਜਾਣਾ ਚਾਹੀਦਾ ਹੈ। ਖੈਰ, ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ ਹੈ, ਸਕਰੀਨ ਤੇ ਆਏਗਾ ਸਵਾਲ ਕਿ ਕਾਮਾਗਾਟਾ ਮਾਰੂ ਜਹਾਜ਼ ਕਿੱਥੋਂ ਰਵਾਨਾ ਹੋਇਆ ਸੀ? ਚਾਰ ਆਪਸ਼ਨਸ ਨੇ: ਕੋਲਕਾਤਾ, ਸ਼ੰਘਾਈ, ਹਾਂਗਕਾਂਗ ਜਾਂ ਸਿੰਗਾਪੁਰ। ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿੱਲੀ ਦੇ ਨਾਲ ਲੱਗਦੇ ਗਾਜ਼ੀਆਬਾਦ ਦੇ ਵਿੱਚ ਇੱਕ ਫਰਜ਼ੀ ਐਮਬੈਸੀ, ਜੀ ਠੀਕ ਸੁਣਿਆ ਤੁਸੀਂ, ਫਰਜ਼ੀ ਐਮਬੈਸੀ ਦਾ ਖੁਲਾਸਾ ਹੋਇਆ।
ਐਸਟੀਐਫ ਨੇ ਛਾਪਾ ਮਾਰ ਕੇ ਹਰਸ਼ਵਰਧਨ ਜੈਨ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਵੀਆਈਪੀ ਨੰਬਰ ਵਾਲੀ ਲਗਜ਼ਰੀ 4 ਗੱਡੀਆਂ ਜ਼ਬਤ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਵੱਖ-ਵੱਖ ਦੇਸ਼ਾਂ ਤੇ ਕੰਪਨੀਆਂ ਦੀਆਂ 34 ਮੋਹਰਾਂ ਵੀ ਮਿਲੀਆਂ। ਇਸ ਤੋਂ ਇਲਾਵਾ ਵਿਦੇਸ਼ ਮੰਤਰਾਲੇ ਦੇ ਵੱਲੋਂ ਮੋਹਰ ਲੱਗੇ ਕੁਝ ਦਸਤਾਵੇਜ਼ ਅਤੇ 44,70,000 ਰੁਪਏ ਨਕਦ ਵੀ ਬਰਾਮਦ ਕੀਤੇ ਗਏ।
विभिन्न देशों और कंपनियों की 34 मोहर स्टैम्प्स इससे मिले हैं और 2 कूटरचित प्रेस कार्ड्स इससे मिले हैं। लगभग 44,70,000 रुपए भी इसके गिरफ्तारी के दौरान बरामद हुए हैं। कई देशों की विदेशी मुद्रा भी मिली है, जिसमें कोई कंपनियों के दस्तावेज भी हैं।
ਹਰਸ਼ਵਰਧਨ ਗਾਜ਼ੀਆਬਾਦ ਦੇ ਵਿੱਚ ਕਿਰਾਏ ਦਾ ਮਕਾਨ ਲੈ ਕੇ ਨਾਜਾਇਜ਼ ਤੌਰ ਦੇ ਉੱਤੇ ਵੈਸਟ ਆਰਕੀਟੈਕਟ ਐਮਬੈਸੀ ਚਲਾ ਰਿਹਾ ਸੀ। ਉਹ ਖੁਦ ਨੂੰ ਵੈਸਟ ਆਰਕੀਟੈਕਟ ਸਬੋਰਗਾ ਪੁਲਾਵਾਵੀਆ ਦੇਸ਼ਾਂ ਦਾ ਕੌਂਸਲਰ ਐਮਬੈਸਡਰ ਦੱਸਦਾ। ਹਾਲਾਂਕਿ ਇਹਨਾਂ ਨਾਮਾਂ ਦੇ ਤੇ ਕੋਈ ਦੇਸ਼ ਵੀ ਨਹੀਂ ਨੇ।
हर्षवर्धन की गिरफ्तारी में उसके पास से 4 गाड़ियां मिली है, जिसपे डिप्लोमेटिक तरीके के नंबर डाली हुई नंबर प्लेट्स लगी हुई है। इसके अलावा इसके पास से 12 अलग अलग पासपोर्ट्स मिले हैं जो कि अवैध है।
ਮੁਲਜ਼ਮ ਦਾ ਮੁੱਖ ਕੰਮ ਵਿਦੇਸ਼ੀ ਕੰਪਨੀਆਂ ਦੇ ਵਿੱਚ ਕੰਮ ਦਿਵਾਉਣ ਦੇ ਨਾਮ ਦੇ ਉੱਤੇ ਦਲਾਲੀ ਕਰਨਾ ਤੇ ਸ਼ੈਲ ਕੰਪਨੀਆਂ ਦੇ ਜ਼ਰੀਏ ਹਵਾਲਾ ਰੈਕੇਟ ਚਲਾਉਣਾ ਸੀ। ਖੈਰ, ਜਦੋਂ ਕੋਈ ਐਮਬੈਸੀ ਦੇ ਨਾਮ ਦੇ ਉੱਤੇ ਹੀ ਠੱਗਣ ਲੱਗੇ ਤੇ ਐਮਬੈਸੀ ਦਾ ਖੁਦ ਨੂੰ ਵੱਡਾ ਅਧਿਕਾਰੀ ਦੱਸੇ, ਕਿਰਾਏ ਦੇ ਮਕਾਨ ਦੇ ਵਿੱਚ ਐਮਬੈਸੀ ਖੋਲ ਕੇ ਲੋਕਾਂ ਨੂੰ ਗੁੰਮਰਾਹ ਕਰੇ ਔਰ ਐਮਬੈਸੀ ਵੀ ਉਸ ਦੇਸ਼ ਦੀ ਖੋਲ ਦਿੱਤੀ ਜਾਵੇ ਜੋ ਵਜੂਦ ਦੇ ਵਿੱਚ ਨਹੀਂ ਹੈ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੀ ਮੁਹਿੰਮ ਦੀ। ਮੁਹਿੰਮ ਦੇ ਵਿੱਚ ਬਹੁਤ ਸਾਰੇ ਦਰਸ਼ਕ ਸਾਡੇ ਲਗਾਤਾਰ ਜੁੜ ਰਹੇ ਨੇ, ਬਹੁਤ ਸਾਰੀਆਂ ਵੀਡੀਓ ਸਾਡੇ ਕੋਲ ਆ ਰਹੀਆਂ ਨੇ। ਸਾਡਾ WhatsApp ਬਿਲਕੁਲ ਇਸ ਸਮੇਂ ਭਰਿਆ ਹੋਇਆ ਹੈ ਔਰ ਉਹਨਾਂ ਦੇ ਵਿੱਚੋਂ ਕੁਝ ਵੀਡੀਓਜ਼ ਮੈਂ ਤੁਹਾਡੇ ਤੱਕ ਲੈ ਕੇ ਆ ਰਿਹਾ ਹਾਂ। ਇਹ ਮੁਹਿੰਮ ਹੈ ਬੂਟੇ ਲਗਾਉਣ ਦੀ, ਚੌਗਿਰਦੇ ਦੇ ਪ੍ਰਤੀ ਆਪਣਾ ਫਰਜ਼ ਨਿਭਾਉਣ ਦੀ। ਕੁਝ ਵੀਡੀਓਜ਼ ਉਹ ਤੁਹਾਨੂੰ ਦਿਖਾਣੇ ਆ ਜਿਹੜੀਆਂ ਸਾਡੇ ਕੋਲ ਪਹੁੰਚੀਆਂ।
ਹਰ ਇੱਕ ਬੰਦਾ ਇੱਕ ਬੂਟਾ ਲਗਾਵੇ, ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਨਾਲ ਫਰਕ ਤਾਂ ਪੈਂਦਾ।
ਇੱਕ ਬੂਟਾ ਲਾਉਣ ਨਾਲ ਫਰਕ ਤਾਂ ਪੈਂਦਾ।
ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਏ।
ਇੱਕ ਇੱਕ ਰੁੱਖ ਲਗਾਵਾਂਗੇ ਤਾਂਹੀਓ ਸੋਹਣਾ ਪੰਜਾਬ ਬਣਾਵਾਂਗੇ।
ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।